ਮੰਮੀ ਮੇਰਾ ਦੁਬਾਰੇ ਚਾਹ ਪੀਣ ਨੂੰ ਦਿਲ ਕਰਨ ਡਿਆ ਵਾ। ਚੁੱਪ ਕਰਕੇ ਤੇ ਮੈਨੂੰ ਚਾਹ ਬਣਾ ਕੇ ਲਿਆ ਕੇ ਦਿਓ। ਵੈਸੇ ਵੀ ਮੰਮੀ ਜੀ ਪ੍ਰੀਤ ਦੇ ਬਗੈਰ ਨਾ ਭਾਵੇਂ ਜੋ ਮਰਜ਼ੀ ਹੋ ਜੇ, ਪ੍ਰੀਤ ਦੇ ਬਿਨਾਂ ਮੈਨੂੰ ਚਾਹ ਦਾ ਬਿਲਕੁਲ ਸਵਾਦ ਨਹੀਂ ਆਉਣ ਡਿਆ।
ਹੂੰ ਤੇ ਤੂੰ ਆਪ ਬਣਾ ਲਾ ਉੱਠ ਕੇ।
ਮੰਮੀ ਮੈਨੂੰ ਨਹੀਂ ਪਤਾ ਮੇਰੇ ਕੋਲ ਨਹੀਂ ਰਸੋਈ 'ਚ ਜਾ ਹੁੰਦਾ ਹੁਣ।
ਤੇ ਮੈਂ ਤੇ ਆਪ ਨੀ ਗੀ ਠੀਕ।
ਮੰਮੀ ਜਦੋਂ ਵੀ ਤੁਹਾਨੂੰ ਕੰਮ ਕਹੋ ਨਾ ਵੈਸੇ ਵੀ ਤੁਸੀਂ ਤਾਂ ਅੱਗੇ ਵੀ ਬੋਲਦੇ ਹੋ। ਮੈਂ ਤੇ ਮੈਂ ਤੇ ਅਮਰਜੀਤ ਆਪ ਠੀਕ ਨਹੀਂ ਹੈਗੀ। ਜਾਓ ਮੰਮੀ ਜਾਂ ਤੇ ਫਿਰ ਏਦਾਂ ਕਰੋ, ਅੱਜ ਡੈਡੀ ਨੂੰ ਬੋਲੋ ਕਿ ਆਪਣੀ ਲਾਡਲੀ ਨੂੰਹ ਨੂੰ ਨਾ ਠਾਲ ਕੇ ਕਮਰੇ 'ਚ ਬੋਲੋ ਕਿ ਜਾ ਕੇ ਰਸੋਈ ਦੇ ਵਿੱਚ ਕੰਮ ਕਰੇ ਸਾਰਾ।
ਤੇ ਅਮਰਜੀਤ ਤੂੰ ਕਹਿ ਦੇ ਨਾ, ਡੈਡੀ ਨੂੰ ਕਹਿ ਦੇ। ਡੈਡੀ ਆਪਣੇ ਨੂੰ।
ਤੇ ਡੈਡੀ ਹੈ ਕਿੱਥੇ ਗਏ ਕਿੱਥੇ ਡੈਡੀ?
ਅਮਰਜੀਤ ਉਹਨੇ ਤੇ ਮੈਂ ਰਾਤ ਦੀ ਰੋਟੀ ਨਹੀਂ ਬਣਾਈ ਹੁਣ ਉਹ ਚਾਹ ਬਣਾ ਦੂਗੀ ਤੈਨੂੰ?
ਮੰਮੀ ਜੀ ਡੈਡੀ ਕਹਿੰਦੇ ਰਹਿੰਦੇ ਆ ਨਾ ਕਿ ਪ੍ਰੀਤ ਬੜੀ ਚੰਗੀ ਆ।
ਆਹੋ।
ਅੱਜ ਵੇਖਿਓ ਅੱਜ ਪਤਾ ਲੱਗਣਾ ਡੈਡੀ ਨੂੰ ਕਿ ਪ੍ਰੀਤ ਕਿੰਨੀ ਕੁ ਚੰਗੀ।
ਤੇ ਡੈਡੀ ਆਪਣੇ ਨੂੰ ਕਹਿ ਕੇ ਆ ਨਾ ਵੀ ਡੈਡੀ ਨੂੰ ਕਹੋ ਹਾਂ।
ਚਲੋ ਠੀਕ ਆ ਮੰਮੀ ਜੀ ਮੈਂ ਜਾਣੀ ਡੈਡੀ ਨੂੰ ਬੋਲਣ। ਡੈਡੀ ਜੀ ਇੱਥੇ ਕੰਮ ਕਰੀ ਜਾਇਓ ਤੁਸੀਂ ਬਸ ਕਦੇ ਸਾਡੇ ਵੱਲ ਵੀ ਧਿਆਨ ਦੇ ਲਿਆ ਕਰੋ।
ਹਾਂਜੀ। ਹਾਂ। ਹਾਂ ਦੱਸੋ।
ਨਹੀਂ ਡੈਡੀ ਜੀ ਅੱਜ ਸਵੇਰ ਦੀ ਪ੍ਰੀਤ ਅੰਦਰ ਵੜ ਕੇ ਲੰਮੇ ਪਈ ਆ।
ਤੇ ਪੁੱਤ ਉਦੋਂ ਲੜੀ ਦਾ ਨਾ ਹੁੰਦਾ ਉਦੋਂ ਪਤਾ ਕਰਦੀ ਆ ਤੁਸੀਂ ਉਦੋਂ ਉਹ- ਉਹ ਛੱਡਦੀਆਂ ਕੁਛ ਨਹੀਂ ਅਗਲੇ ਤਾਂ ਜਦੋਂ ਡਹਿ ਪੈਂਦੀਆਂ ਲੜਨ ਤੇ ਉਦੋਂ ਹੁਣ ਮੈਂ ਉਹਨੂੰ ਕੀ ਆਖਾਂ ਜਾ ਕੇ?
ਡੈਡੀ ਅਸੀਂ ਕੁਝ ਵੀ ਨਹੀਂ ਕਿਹਾ ਠੀਕ ਹੈ ਨਾ ਤੁਸੀਂ ਉਹਦਾ ਹੀ ਪੱਖ ਲੈਂਦੇ ਹੋ ਜਦੋਂ ਵੀ ਲੈਂਦੇ ਹੋ।
ਹਾਂ। ਉਹਦਾ ਪੱਖ ਕਦਾ ਮੈਂ ਲਿਆ ਮੈਂ ਤਾਂ ਪੱਖ ਲਿਆ ਨਹੀਂਗਾ ਕੋਈ ਵੀ।
ਹੁਣ ਜਾ ਕੇ ਚੁੱਪਚਾਪ ਉਹਨੂੰ ਕਮਰੇ ਚੋਂ ਬਾਹਰ ਕੱਢੋ ਤੇ ਉਹਨੂੰ ਕਵੇ ਕਿ ਸਾਰਾ ਰਸੋਈ ਦਾ ਕੰਮ ਸਾਂਭੇ।
ਤੇ ਤੁਸੀਂ ਹੁਣ ਰਾਤੀ ਕੀਤਾ ਹੁਣ ਆਇਆ ਨਾ ਪਤਾ ਤੁਹਾਨੂੰ ਲੱਗਾ ਨਾ ਪਤਾ ਹੁਣ ਕਿੱਦਾਂ ਕਰੀਦਾ ਵਾ?
ਮੈਂ ਤਾਂ ਡੈਡੀ ਜੀ ਚਾਰ ਦਿਨ ਲਈ ਆਈ ਆ ਚਵਾਂ ਦਿਨਾਂ ਬਾਅਦ ਮੈਂ ਤਾਂ ਚੱਲ ਜਾਣਾ ਮੈਂ ਕਿਹੜਾ ਇੱਥੇ ਡੇਲੀ ਬੈਠੀ ਰਹਿਣਾ ਵਾ।
ਹੂੰ। ਤੇ ਫਿਰ ਲੜੀਦਾ ਨਾ ਹੁੰਦਾ ਲੜੀਦਾ ਨਾ ਹੁੰਦਾ ਫਿਰ।
ਹੁਣ ਬੋਲੋ ਨਾ ਜਾ ਕੇ ਡੈਡੀ ਜੀ ਤੁਸੀਂ ਉਹਨਾਂ ਨੂੰ ਕਿ ਕੰਮ ਕਰੇ।
ਤੇ ਮੈਂ ਤਾਂ ਹੁਣ ਆਖੂੰ ਮੈਂ ਤੇ ਆਖੂੰਗਾ ਹੀ ਹੁਣ ਮੈਂ ਤੇ ਕਹਿ ਹੀ ਦੇਣਾ ਵਾ ਪਰ ਇਹ ਵੀ ਤੁਸੀਂ ਆਪਣਾ ਨਹੀਂ ਸੋਚਦੀਆਂ ਤੁਸੀਂ ਪਹਿਲਾਂ। ਮਾਵਾਂ ਦੀਆਂ ਦੇ ਤੇਰੇ ਦੀ ਰੌਲਾ ਦੇ ਤੇਰੇ ਦੀ ਰੌਲਾ ਪਾਈ ਚਲੇ ਜਾਂਦੀਆਂ ਗੱਲ ਇੱਕ ਦੂਜੇ ਨਾਲ ਲੜੀ ਜਾਂਦੀਆਂ ਰਹਿੰਦੀਆਂ ਈ।
ਆਓ ਡੈਡੀ ਹੁਣ ਤੇ ਤੁਸੀਂ ਉਹਨਾਂ ਨੂੰ ਬੋਲੋ ਠੀਕ ਆ ਨਾ ਤੇ ਆਹ ਕੰਮ ਛੱਡ ਦਿਓ ਇਹ ਵੀਰਾ ਵੀ ਕਰ ਸਕਦਾ ਵਾ ਜ਼ਰੂਰੀ ਨਹੀਂ ਕਿ ਤੁਸੀਂ ਕਰਨਾ ਹੈ।
ਉਹ ਤੇ ਕਰੂਗਾ ਵੀ ਪਰ ਤੁਸੀਂ ਆਪਣਾ ਹਿਸਾਬ ਦਾ ਲਾਓ ਪਹਿਲਾਂ।
ਆਓ ਡੈਡੀ ਬੋਲੋ ਉਹਨੂੰ ਆਣ ਕੇ ਚਾਹ ਬਣਾ ਕੇ ਦੇਵੇ ਸਾਰਿਆਂ ਨੂੰ।
ਠੀਕ ਨੀ? ਆ ਤੂੰ ਤੂੰ ਪੁੱਤ ਚਾਰ ਦਿਨ ਰਹਿਣਾ ਵਾ ਤੈਨੂੰ ਕੀ ਲੋੜ ਹੈ ਤੂੰ ਐਵੇਂ ਬੁਰੀ ਬਣਦੀ ਰਹਿਣੀ। ਆਪੇ ਉਹ ਆਪੇ ਉਹ ਮਾਵਾਂ ਆਪੇ ਮਾਵਾਂ ਧੀਆਂ ਉਹ ਡਈਆਂ ਰਹਿਣ ਤੈਨੂੰ ਕੀ?
ਠੀਕ ਆ ਡੈਡੀ ਮੈਂ ਤੁਹਾਡੀ ਗੱਲ ਸਮਝ ਗਈ ਠੀਕ ਆ ਆ ਜਾਓ।
ਤੂੰ ਚੁੱਪ ਕੀਤੀ ਰਿਹਾ ਕਰ। ਠੀਕ ਨਹੀਂ?
ਪ੍ਰੀਤ ਉੱਠ ਪੁੱਤ ਨਹੀਂ ਪ੍ਰੀਤ ਤਾਂ ਉੱਠ ਕੇ ਬੂਹਾ ਖੋਲਣਾ ਤੇ ਮੈਂ ਹੁਣ ਕਰਨਾ ਨਹੀਂ ਕੋਈ
ਹਾਂਜੀ ਪਾਪਾ। ਨਹੀਂ ਪਾਪਾ ਉਹ ਫਿਰ ਰਾਤ ਰਾਤ ਵੀ ਉਹਨਾਂ ਨੇ ਬਣਾਈ ਸੀ ਤੇ ਹੁਣ ਵੀ ਬਣਾ ਲੈਣਾ ਉਹ।
ਉਹ ਉਹਨਾਂ ਨੇ ਪੱਠੇ ਬਣਨੀ ਆ ਉਹਨੇ ਕੁੜੀ ਨੇ ਦੋ ਦਿਨ ਰਹਿਣਾ ਇੱਥੇ
ਦੋ ਦਿਨ ਨਹੀਂ ਪਾਪਾ ਦੋ ਦਿਨ ਰਹਿਣਾ ਗਾ ਤੇ ਲੜਾਈ ਤਾਂ ਨਾ ਕਰੇ ਨਾ ਫਿਰ। ਜੇ ਉਹਨਾਂ ਨੂੰ ਮੰਜੇ ਤੇ ਚੜ ਕੇ ਬੈਠਣਾ ਹੁੰਦਾ ਚੜ ਕੇ ਮੈਨੂੰ ਵੀ ਬੈਠਣਾ ਆਉਂਦਾ ਵਾ।
ਪਰ ਪੁੱਤ ਏਦਾਂ ਨਹੀਂ ਕਰੀਦਾ ਹੁਣ ਕਰਨਾ ਪੈਣਾ ਘਰ ਦਾ ਕੰਮ ਹੁਣ ਕਿੰਨੇ ਕਰਨਾ ਦੱਸ
ਨਹੀਂ ਪਾਪਾ ਮੈਂ ਮੈਂ ਨਹੀਂ ਪਾਪਾ ਕਰਨਾ ਉਹਨਾਂ ਨੂੰ ਕਹਿ ਦੋ ਆਪੇ ਕਰ ਲੈਣਗੇ।
ਕੌਣ ਕਰੂਗਾ
ਆਪੇ ਕਰ ਲੈਣਗੀਆਂ ਉਹ ਮੈਂ ਨਹੀਂ ਜੇ ਕਰਨਾ।
ਤੂੰ ਉਹਨੇ ਕੁੜੀ ਨੇ ਦੋ ਦਿਨ ਰਹਿਣਾ ਤੇ ਕੁੜੀ ਨੂੰ ਕੀ ਕੀ ਆਖੀ ਵੀ ਕੰਮ ਕਰ ਤੂੰ ਇਹ ਕਰਦੀ ਕੀ ਹੈ ਚੱਲ ਮੈਂ ਜੋਧੇ ਨੂੰ ਕਹਿਣਾ ਵੀ ਉਹ ਭਲਾ ਉੱਠ ਕੇ ਚੱਲ ਜੋਧੇ ਉਹਨੂੰ ਠਾਲੀ ਕੁੜੀ ਨੂੰ ਉਹਨੂੰ ਕਹਿ ਉਹਨੂੰ ਕਹਿ ਜਾ ਕੇ ਉਹ ਭਰਾਵਾ ਮੈਨੂੰ ਤਾਂ ਭੁੱਖ ਲੱਗੀ ਮੈਨੂੰ ਤਾਂ ਰੋਟੀ ਪਾਣੀ ਮੈਂ ਕੱਲ ਦਾ ਖਾਧਾ ਨਹੀਂ ਗਾ ਚੱਜ ਨਾਲ
ਕੀ ਗੱਲ ਉੱਠਦੀ ਨਹੀਂ ਇਹ ਜਿਹੜੀਆਂ ਉਹਨੂੰ ਪਹਿਲਾਂ ਕਹਿ ਦਿੰਦੀਆਂ ਵਾ ਇਹਨਾਂ ਨੂੰ ਕਹਿਣਾ ਇਹਨਾਂ ਠਾਲਣ ਹੁਣ ਜਾ ਕੇ ਉਹਨੂੰ ਮੈਂ ਤੇ ਆਪ ਭੁੱਖਾ ਮਰਨ ਡਿਆ।
ਉਹ ਨਹੀਂ ਕਿ ਉਹ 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 ਨਹੀਂ ਹਲਦੀ ਉਹ ਦੂਜੀ ਇੱਕ ਨੇ ਸਿਰ ਬੰਨਿਆ ਉਹ ਕਹਿੰਦੀ ਮੇਰੇ ਸਿਰ ਪੀੜ ਹੁੰਦੀ ਹੈ ਤੇ ਉਹ ਉਹਨੇ ਦੋ ਦਿਨ ਰਹਿਣਾ ਉਹ ਕਹਿੰਦੀ ਮੈਂ ਦੋ ਦਿਨ ਰਹਿਣਾ ਮੈਨੂੰ ਨਹੀਂ ਆਹੋ ਮੈਂ ਕਰਨਾ ਉਹਨੂੰ ਉਹਨੂੰ ਕਹਿ ਵੀ ਤੂੰ ਅਹ, ਮੰਨ ਲਓ ਕੁੜੀਏ ਹੁਣ ਕੰਮ ਤੇ ਕਰਨਾ ਪੈਣਾ ਕਿੰਨੇ ਕਰਨਾ ਵਾ ਹੁਣ ਹੈਂ ਆਹੋ ਕਹਿ ਉਹਨੂੰ ਵਿਚਾਰੇ ਨੂੰ ਮੈਨੂੰ ਤਾਂ ਭੁੱਖ ਮਰਦੇ ਆ ਮੈਂ ਤਾਂ ਪੱਠੇ ਪਾਉਣੇ ਜਾ ਕੇ
ਕੋਈ ਨਹੀਂ ਮੈਂ ਕਰਦਾ ਗੱਲ ਉਹਦੇ ਨਾਲ ਕੀ ਜਾਂਦੀ ਹੈ। ਕੋਈ ਨਹੀਂ ਮੈਂ ਕਹਿਣਾ ਕਹਿਣਾ ਮੈਂ ਡੈਡੀ ਕਰਦਾ ਮੈਂ। ਮੈਂ ਤੇ ਆਪ ਨਹੀਂ ਰੋਟੀ ਖਾਧੀ ਮੈਂ ਤੇ ਆਪ ਰੋਟੀ ਖਾਣੀ ਇਹਨਾਂ ਦਾ ਕਲੇਸ਼ ਹੀ ਚੱਲਦਾ ਰਹਿੰਦਾ।
ਆਹ ਉਹਨੂੰ ਠਾਲ ਭਰਾ ਜਾ ਕੇ।
ਪ੍ਰੀਤ ਖੋਲ ਬੂਆ ਪ੍ਰੀਤ
ਕੀ ਗੱਲ ਵਾ?
ਨਹੀਂ ਮੇਰੀ ਗੱਲ ਸੁਣ ਹੁਣ ਉੱਠ ਕੇ ਬਾਹਰ ਆ ਜਾ ਕੋਈ ਕੰਮ ਧੰਦਾ ਕਰ ਲਾ
ਮੇਰੇ ਤਾਂ ਨਹੀਂ ਹੁੰਦਾ ਯਾਰ ਕੰਮ ਧੰਦਾ ਕੋਈ।
ਕਿਹਦੇ ਕੋਲ ਹੁੰਦਾ ਫਿਰ
ਉਹ ਜਿਹੜੀ ਤੇਰੀ ਮੰਮੀ ਤੇ ਭੈਣ ਤੇਰੀ ਬੈਠੀਆਂ ਵਾ ਉਹ ਕਰ ਸਕਦੀਆਂ ਕਿ ਮੈਂ ਕਿਉਂ ਕਰੂੰਗੀ?
ਹਾਂ। ਤੇ ਉਹਨੇ ਚਾਰ ਦਿਨ ਆਈ ਆ ਉਹਨੇ ਇੱਥੇ ਬੈਠੀ ਰਹਿਣਾ
ਚਾਰ ਦਿਨ ਆਈ ਫਿਰ ਸਿਆਪਾ ਪਾਉਣ ਆਈ ਇੱਥੇ?
ਕਾਹਦਾ ਸਿਆਪਾ ਪਾਤਾ ਉਹਨੇ ਤੈਨੂੰ ਤੈਨੂੰ ਮੇਰੇ ਪਿਓ ਦੀ ਸ਼ਰਮ ਹੈਗੀ ਮਾੜੀ ਮੋਟੀ ਕਿ ਨਹੀਂ ਕਿਹਨਾਂ ਨੂੰ ਉਹਨਾਂ ਨੂੰ ਨਹੀਂ ਹੈਗੀ ਤੂੰ ਤੇ ਤੂੰ ਤੇ ਸਮਝ ਸਕਦੀ ਕਿ ਨਹੀਂ
ਲੜਾਈ ਕਰਾਉਂਦੀ ਰਹਿੰਦੀ ਹੈਗੀ। ਉਹਨਾਂ ਨੂੰ ਹੈਗੀ ਆ ਉਹਨਾਂ ਨੂੰ ਜਿਹੜੀਆਂ ਉਹ ਲੜਦੀਆਂ ਵਾ ਬੈਠੀਆਂ। ਮੈਂ ਕਦੇ ਮੇਕਅਪ ਕੀਤਾ ਵਾ?
ਹਾਂ।
ਕਹਿੰਦੀ ਹੈ ਸੱਜ ਵੱਜ ਕੇ ਬੈਠੀ ਮੈਂ ਅੱਜ ਮੈਂ ਵੀ ਦਿਖਾਉਣੀ ਇਹਨਾਂ ਨੂੰ ਸੱਜ ਵੱਜ ਕੇ ਕਿਵੇਂ ਬੈਠਾ ਜਾਂਦਾ ਹੁੰਦਾ ਵਾ।
ਤੇ ਤੂੰ ਪਾਗਲ ਆ ਜੇ ਉਹ ਸ਼ਦੈਣ ਹੈਗੀ ਆ ਉਹ ਕਹਿੰਦੀ ਆ ਤੇ ਤੂੰ ਕਿਉਂ ਨਹੀਂ ਤੇ ਕਿੰਨੇ ਬਣਾਉਣੀ ਆ ਤੇ ਹੱਡ ਮੇਰਾ ਕੀ ਕਸੂਰ ਆ ਵਿੱਚ ਮੈਨੂੰ ਕਿਹਦੇ ਕੋ ਪੱਕਦੀ ਫਿਰ
ਮੈਨੂੰ ਨਹੀਂ ਪਤਾ। ਮੈਂ ਕੋਈ ਰੋਟੀ ਰੋਟੀ ਨਹੀਂ ਬਣਾਉਣੀ। ਅੱਜ ਮੈਂ ਵੀ ਸਾਜ ਵੱਜ ਕੇ ਬਹਿ ਕੇ ਦਿਖਾਉਂਗੀ ਇਹਨਾਂ ਨੂੰ। ਯਾਰ ਮੇਰੇ ਤਾਂ ਨਹੀਂ ਪੱਕਦੀ ਠੀਕ ਆ? ਪਹਿਲਾਂ ਮੈਂ ਸਾਰਾ ਕੰਮ ਕਰਦੀ ਸੀ ਨਾ ਕਰਦੀ ਸੀ ਨਾ ਸਾਰਾ ਝਾੜੂ ਪੋਚੇ ਦਾ ਲੈ ਕੇ ਰਸੋਈ ਦਾ ਲੈ ਕੇ ਡੰਗਰ ਪਸ਼ੂ ਦਾ ਲੈ ਕੇ ਸਾਰਾ ਕੰਮ ਕਰਾਉਂਦੀ ਸੀ ਨਾ।
ਹਾਂ। ਹਾਂ। ਹਾਂ।
ਕੀ ਗੱਲ ਵਾ ਫਿਰ ਵੀ ਮੈਂ ਹੀ ਮਾੜੀ ਹੋ ਗਈ ਆ।
ਤੇ ਜੇ ਹੁਣ ਉਹ ਕੁੜੀ ਦੋ ਦਿਨ ਆ ਗਈ ਆ ਤੇ ਤਾਂ ਤੈਨੂੰ ਮੈਂ ਕਿਹਦੇ ਕੋ ਹੁੰਦਾ ਫਿਰ
ਮੇਰੇ ਤਾਂ ਨਹੀਂ ਹੁੰਦਾ। ਮੇਰੇ ਤੋਂ ਨਹੀਂ ਹੁੰਦਾ ਜੀ ਤੋਂ ਹੁੰਦਾ ਕਰ ਲੋ ਮੇਰੇ ਤੋਂ ਨਹੀਂ ਹੁੰਦਾ ਯਾਰ।
ਕਿਹਦੇ ਕੋ ਹੁੰਦਾ ਫਿਰ ਏਦਾਂ ਨਹੀਂ ਨਾ ਕੰਮ ਚੱਲਦੇ ਹੁੰਦੇ ਘਰਾਂ ਦੇ
ਮੇਰੇ ਤੋਂ ਨਹੀਂ ਹੁੰਦਾ।
ਏਦਾਂ ਕੰਮ ਨਹੀਂ ਚੱਲਦੇ ਹੁੰਦੇ ਪ੍ਰੀਤ ਘਰਾਂ ਦੇ ਕਿੱਦਾਂ ਚੱਲਣਗੇ ਕਰਨੇ ਪੈਣੇ ਆ ਸਾਡਾ ਕੰਮ ਸਾਨੂੰ ਕਰਨਾ ਪੈਣਾ ਵਾ।
ਕਿੱਦਾਂ ਕੰਮ ਚੱਲਣਗੇ ਫਿਰ? ਕਿੱਦਾਂ ਚੱਲਣਗੇ? ਮੇਰੇ ਤੋਂ ਨਹੀਂ ਹੁੰਦਾ।
ਉਹਨੇ ਚੱਲ ਜਾਣਾ ਵਾ ਦੋ ਦਿਨ
ਫਿਰ ਉਹਨੂੰ ਆਪ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਮੈਂ ਦੋ ਦਿਨ ਆ ਮੈਂ ਕਿਉਂ ਆਪਣੇ ਪੇਕੇ ਘਰ ਦੇ ਵਿੱਚ ਲੜਾਈ ਪਾਉਣ ਲੱਗੀ ਹੈਗੀ।
ਹਾਂ ਤੇ ਤੂੰ ਮਾਂ ਦੇ ਨਾਲ ਰਹਿਣਾ ਤੂੰ ਹੀ ਰਹਿਣਾ ਵਾ, ਉਹਨੇ ਨਹੀਂ ਰਹਿਣਾ ਠੀਕ ਆ?
ਤੇ ਫਿਰ ਉਹਨਾਂ ਨੂੰ ਵੀ ਸਮਝਾ ਦੇ ਵੀ ਮੈਨੂੰ ਕੁਛ ਬੋਲਿਆ ਨਾ ਕਰੋ।
ਤੂੰ ਪਿਓ ਦੀ ਸ਼ਰਮ ਹੀ ਕਰ ਲਾ ਤੈਨੂੰ ਇੱਥੇ ਠਾਲਣ ਆਇਆ ਤੂੰ ਉਹਦਾ ਵੀ ਬੂਹਾ ਮਾਰਤਾ ਗਾੜੀਆਂ ਵੀ ਜਾ ਮੈਂ ਨਹੀਂ ਆਉਂਦੀ ਬਾਹਰ।
ਤੁਸੀਂ ਉਹਨਾਂ ਨੂੰ ਵੀ ਸਮਝਾ ਦਿਓ ਨਾ ਵੀ ਮੈਨੂੰ ਲੜਿਆ ਨਾ ਕਰਨ।
ਹਾਂ।
ਕੰਮ ਮੈਂ ਸਾਰਾ ਕਰਦੀ ਆ ਨਾ।
ਮੈਂ ਉਹਨਾਂ ਨੂੰ ਕਵਾਂ ਨਾ ਕਵਾਂ ਤੂੰ ਆਪਣਾ ਟਾਈਮ ਕੱਢ। ਠੀਕ ਆ ਤੇਰਾ ਫਰਜ਼ ਬਣਦਾ ਉਹਨਾਂ ਦਾ ਫਰਜ਼ ਨਹੀਂ ਬਣਦਾ।
ਠੀਕ ਆ। ਜਦ ਤੱਕ ਕਹਿੰਦੀਆਂ ਸੀ ਅਸੀਂ ਆਪੇ ਹੀ ਕਰ ਲਾਂਗੀਆਂ। ਹੁਣ ਕੀ ਗੱਲ ਹੁਣ ਪੱਕੀਆਂ ਨਾ। ਇੱਕ ਡੰਗ ਦੀਆਂ ਬਣਾ ਕੇ ਤੇ ਥੱਕ ਗਈਆਂ ਵਾ। ਕੋਈ ਗੱਲ ਨਹੀਂ।
ਵੇਖਿਆ
ਸਟਾਰਟ।
ਵੇਖਿਆ ਮੰਮੀ ਜੀ ਮੈਂ ਕਿਹਾ ਸੀ ਨਾ ਤੁਹਾਨੂੰ ਕਿ ਜੇ ਮੈਂ ਇਹਨੂੰ ਕੰਮ ਤੇ ਨਾ ਨਾ ਲਾਇਆ ਤੇ ਮੇਰਾ ਨਾਮ ਵੀ ਅਮਰਜੀਤ ਨਹੀਂ ਆ।
ਆਹ
ਵੇਖਿਆ ਨਾ ਡੈਡੀ ਨੂੰ ਤਵਾ ਹੀ ਲਾਉਣ ਦੀ ਦੇਰ ਸੀ।
ਆਹ ਆਹੋ ਮੈਨੂੰ ਪਤਾ ਸੀ ਅਮਰਜੀਤ ਨੇ ਲਾ ਹੀ ਲੈਣਾ ਉਹਨੂੰ ਕੰਮ।
ਵੇਖਿਆ ਮੰਮੀ ਹੁਣ ਰਸੋਈ 'ਚ ਬੜੀ ਕੱਦੂ ਚੀਰਨ ਡਈ ਆ।
ਹਾਂ ਕੱਦੂ
ਨਾਲੇ ਵੈਸੇ ਮੰਮੀ ਇਹਨੂੰ ਨਹੀਂ ਪਤਾ ਲੱਗਦਾ ਕਿ ਆਪਾਂ ਚਾਹ ਮੰਗੀ ਆ ਸਬਜ਼ੀ ਨਹੀਂ ਮੰਗੀ ਆਪਾਂ।
ਚਾਹ ਦਾ ਵੇਲਾ ਹੋਇਆ ਵਾ। ਚਾਹ ਦਾ ਟਾਈਮ ਵਾ ਚਾਹ ਆਖਿਆ ਚਾਹ ਬਣਾ ਦੇ ਸਬਜ਼ੀ ਡੈ ਪਈ ਬਣਾਉਣ।
ਫੇਰ ਵੀ ਆਪਣੀ ਮਰਜ਼ੀ ਦਾ ਕੰਮ ਕਰਦੀ ਆ।
ਆਹੋ ਪਰ ਓਦਾਂ ਇਹ ਵੀ ਵੱਜੀਆਂ ਲੱਗਦੀਆਂ ਉਹਦੇ।
ਨਾਲੇ ਮੰਮੀ ਨਾਲੇ ਮੰਮੀ ਉਹੀ ਤਾਂ ਗੱਲ ਆ ਜੋਦੇ ਵੀਰੇ ਨੇ ਕੀਤਾ ਨਾ ਕਮਾਲ ਅੱਜ।
ਆਹ ਕਮਾਲ ਕੀਤਾ ਵਾਕਿਆ ਹੀ।
ਵਾਵਾ ਖੜਕਾਈ ਹੋਣੀ ਆ ਐਵੇਂ ਨਹੀਂ ਨਿਕਲੀ ਰੋਂਦੀ ਰੋਂਦੀ ਬਾਹਰ।
ਆਹੋ। ਰੋਂਦੀ ਰੋਂਦੀ ਵੱਜੀਆਂ ਜਾਪਦੀਆਂ ਨੇ।
ਜਦੋਂ ਪੇਕੇ ਸਾਥ ਦੇਣ ਵਾਲੇ ਨਾ ਨਾ ਹੋਣ, ਫਿਰ ਇਦਾਂ ਹੀ ਹੁੰਦਾ। ਗੱਲ ਰਹੀ ਪਿਓ ਹੁੰਦਾ, ਭਰਾ ਹੁੰਦਾ, ਆਉਂਦਾ ਜਾਂਦਾ ਹੁੰਦਾ ਤੇ ਥੋੜੀ ਥੋੜਾ ਬਹੁਤ ਡਰ ਹੁੰਦਾ। ਹੁਣ ਡਰ ਨਹੀਂ ਨਾ ਹੈਗਾ ਕਿਸੇ ਦਾ। ਕੀ ਕਰਾਂ, ਮੈਂ ਤਾਂ ਕੱਟਣੀ ਹੋਈ ਹੁਣ। ਔਖੀ ਕੱਟਾਂ, ਸੌਖੀ ਕੱਟਾਂ, ਕੱਟਣੀ ਤਾਂ ਪੈਣੀ ਆ।
ਅੱਡ ਕਰ।
ਉੱਦਾਂ ਇੱਕ ਗੱਲ ਵਾ, ਜੇ ਮੇਰਾ ਵੀ ਕੋਈ ਭੈਣ ਭਰਾ ਹੁੰਦਾ ਆਉਣ ਜਾਣ ਵਾਲਾ, ਮੇਰਾ ਪਿਓ ਮੇਰੇ ਸਿਰ ਤੇ ਹੁੰਦਾ, ਤਾਂ ਅੱਜ ਏਦਾਂ ਨਹੀਂ ਹੋਣਾ ਸੀ। ਦੱਸ ਪਤਾ ਦਿੰਦੀ ਇਹਨਾਂ ਨੂੰ ਮੈਂ। ਹੁਣ ਆਉਣ ਵਾਲਾ ਕੋਈ ਨਹੀਂ, ਤਾਂ ਕਿੱਦਾਂ ਕਰਨੀ? ਕੱਟਣੀ ਪੈਣੀ ਆ। ਔਖੀ ਸੌਖੀ ਏਦਾਂ ਹੀ ਆ ਕੱਟਣੀ ਪੈਣੀ ਆ। ਕਿੱਦਾਂ ਦੰਦੀਆਂ ਕੱਢਣ ਡਈਆਂ ਮਾਰ ਮਾਰ ਤਾੜੀਆਂ। ਕੋਈ ਗੱਲ ਨਹੀਂ, ਚਾਹ ਮੈਂ ਵੀ ਨਹੀਂ ਅੱਜ ਬਣਾ ਕੇ ਦਿੰਦੀ। ਧਰੋਂ ਮੈਂ ਵੀ ਸਬਜ਼ੀ ਰੋਟੀ ਅੱਜ। ਲਾਓ ਤੁਸੀਂ ਜੀਭ ਨੂੰ ਸਵਾਦ। ਚਾਹ ਨਹੀਂ ਜੇ ਮਿਲਦੀ ਅੱਜ। ਕਿੱਡੀਆਂ ਖੁਸ਼ ਹੋਣ ਡਈਆਂ ਵਾ। ਪਵਾ ਕੇ ਗਾਲਾਂ ਤੇ ਹੁਣ ਇਹਨਾਂ ਨੂੰ ਖੁਸ਼ੀ ਚੜੀ ਓ। ਕੋਈ ਗੱਲ ਨਹੀਂ। ਜਾੜ ਵਾਲੇ ਤਾਂ ਮੇਰੇ ਵੀ ਕਦੇ ਆਉਣਾ ਹੀ ਆ। ਕੋਈ ਚੱਕਰ ਨਹੀਂ। ਕੋਈ।